18 ਮਈ 1922 ਈਸਵੀ ਨੂੰ ਬੱਬਰ ਅਕਾਲੀਆਂ ਨੂੰ ਇਸ ਗੱਲ ਕਰਕੇ ਅਦਾਲਤ ਵੱਲੋਂ ਸਜ਼ਾਵਾਂ ਸੁਣਾਈਆਂ ਗਈਆਂ ਸੀਗੀਆਂ, ਕਿਉਂਕਿ ਇਹਨਾਂ ਨੇ ਬੋਰਿੰਗ ਅਤੇ ਕਿੰਗ ਨੂੰ ਮਾਰਨ ਦੇ ਵਾਸਤੇ ਇੱਕ ਸਾਜ਼ਿਸ਼ ਘੜੀ ਸੀਗੀ। ਕਿਹੜੀ ਸਾਜ਼ਿਸ਼ ਘੜੀ ਗਈ ਸੀਗੀ? ਕਿੰਗ ਤੇ ਬੋਰਿੰਗ ਕੌਣ ਸੀਗੇ? ਆਓ ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਬਾਬੇ ਦੀ ਪਵਿੱਤਰ ਧਰਤੀ, ਜਿਹਨੂੰ ਅਸੀਂ ਸਤਿਕਾਰ ਦੇ ਨਾਲ ਨਨਕਾਣਾ ਸਾਹਿਬ ਕਹਿੰਦੇ ਹਾਂ, ਉਸ ਪਾਵਨ ਪਵਿੱਤਰ ਧਰਤੀ ਦੇ ਉੱਤੇ ਫਰਵਰੀ 1920 ਈਸਵੀ ਵਾਲੇ ਦਿਨ ਨਰੈਣੂ ਮਹੰਤ ਨੇ ਆਪਣੇ ਗੁੰਡਿਆਂ ਸਮੇਤ ਅਤੇ ਸਰਕਾਰ ਦੀ ਸ਼ਹਿ ਦੇ ਨਾਲ ਉੱਥੇ 200 ਤੋਂ ਵੱਧ ਗੁਰੂ ਕੇ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਸੀਗਾ। ਲਛਮਣ ਸਿੰਘ ਧਾਰੋਵਾਲ ਵਰਗੇ, ਦਰਬਾਰਾ ਸਿੰਘ ਵਰਗੇ, ਕੇਹਰ ਸਿੰਘ ਵਰਗੇ, ਟਹਿਲ ਸਿੰਘ ਵਰਗੇ, ਭਾਈ ਈਸ਼ਰ ਸਿੰਘ ਵਰਗੇ ਐਸੇ ਬੇਅੰਤ ਗੁਰੂ ਕੇ ਸਿੱਖ ਜਿਹੜੇ ਸਿਰਫ ਗੁਰੂ ਘਰ ਵਿੱਚ ਸੇਵਾ ਨਿਭਾਉਣੀ ਚਾਹੁੰਦੇ ਸੀਗੇ, ਉਹਨਾਂ ਨੂੰ ਨਰੈਣੂ ਮਹੰਤ ਨੇ ਆਪਣੇ ਗੁੰਡਿਆਂ ਅਤੇ ਸਰਕਾਰੀ ਸ਼ਹਿ ਦੇ ਨਾਲ ਸ਼ਹੀਦ ਕਰ ਦਿੱਤਾ। ਜਿਹੜੇ 200 ਗੁਰੂ ਕੇ ਸਿੱਖ ਸ਼ਹੀਦ ਹੋਏ, ਇਹਨਾਂ ਦੀ ਸ਼ਹੀਦੀ ਦਾ ਰੋਸ ਜਿੱਥੇ ਆਮ ਲੋਕਾਂ ਵਿੱਚ ਸੀਗਾ, ਉੱਥੇ ਬੱਬਰ ਅਕਾਲੀਆਂ ਦੇ ਵਿੱਚ ਵੀ ਰੋਸ ਸੀਗਾ। ਜਿਹੜੇ ਕਿ ਗੁਰੂ ਕੇ ਸਿੱਖ ਫੌਜੀ ਸੀਗੇ ਰਿਟਾਇਰ ਹੋਏ ਹੋਏ, ਉਹਨਾਂ ਦੇ ਵਿੱਚ ਵੀ ਇਸ ਗੱਲ ਦਾ ਪੂਰਾ ਰੋਸ ਸੀਗਾ ਕਿ ਗੁਰੂ ਨਾਨਕ ਬਾਬੇ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਇਹ ਕੰਮ ਨਹੀਂ ਹੋਣਾ ਚਾਹੀਦਾ ਸੀਗਾ। ਹੁਣ ਜਿਹੜੇ ਬੱਬਰ ਅਕਾਲੀ ਸੀਗੇ, ਉਹਨਾਂ ਨੇ ਨਾ ਬੈਠ ਕੇ ਇੱਕ ਮੀਟਿੰਗ ਕੀਤੀ। ਮੀਟਿੰਗ ਵਿੱਚ ਇਹ ਗੱਲ ਤੈਅ ਹੋਈ ਕਿ ਬੇਸ਼ੱਕ ਸਾਹਮਣੇ ਨਰੈਣੂ ਮਹੰਤ ਦੋਸ਼ੀ ਹੈ, ਉਹਨੇ ਆਪਣੇ ਗੁੰਡਿਆਂ ਦੇ ਨਾਲ ਰਲ ਕੇ ਇਹ ਕੰਮ ਕੀਤਾ, ਪਰ ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਇਹਦੇ ਵਿੱਚ ਸਰਕਾਰੀ ਕੁਝ ਬੰਦੇ ਵੀ ਸ਼ਾਮਲ ਹੈ। ਮਿਸਟਰ ਕਿੰਗ ਵਰਗੇ, ਮਿਸਟਰ ਕਰੀ ਵਰਗੇ, ਮਿਸਟਰ ਬੋਰਿੰਗ ਵਰਗੇ, ਇਹਦੇ ਵਿੱਚ ਕਰਤਾਰ ਸਿੰਘ ਬੇਦੀ ਦਾ ਨਾਮ ਵੀ ਆਉਂਦਾ ਆ। ਇਹਦੇ ਵਿੱਚ ਹੋਰ ਜਿਹੜੇ ਬੇਅੰਤ ਉਸ ਸਮੇਂ ਆਗੂ ਸਨ, ਉਹਨਾਂ ਦਾ ਨਾਮ ਵੀ ਆਉਂਦਾ ਆ। ਹੁਣ ਇੱਥੇ ਬੱਬਰ ਅਕਾਲੀਆਂ ਨੇ ਬੈਠ ਕੇ ਇੱਕ ਮੀਟਿੰਗ ਇਹ ਬਣਾਈ ਕਿ ਅਸੀਂ ਬੋਰਿੰਗ ਅਤੇ ਕਿੰਗ ਨੂੰ ਅਸੀਂ ਖਤਮ ਕਰਨਾ ਹੈ, ਕਿਸੇ ਨਾ ਕਿਸੇ ਤਰੀਕੇ ਨਾਲ ਖਤਮ ਕਰੀਏ। ਹੁਣ ਜਦੋਂ ਭਾਈ ਤੋਤਾ ਸਿੰਘ ਤੇ ਭਾਈ ਤਾਰਾ ਸਿੰਘ ਜੀ ਵੀ ਸਾਰੇ ਇਸ ਐਕਸ਼ਨ ਨੂੰ ਕਰਨ ਵਾਸਤੇ ਆਪਣੇ ਘਰ ਤੋਂ ਨਿਕਲਦੇ ਆ ਤੇ ਸਾਧੂ ਸਿੰਘ ਨੇ ਖਬਰ ਦੇ ਕੇ ਤਾਰਾ ਸਿੰਘ ਤੇ ਤੋਤਾ ਸਿੰਘ ਨੂੰ ਗ੍ਰਿਫਤਾਰ ਕਰਵਾ ਦਿੱਤਾ। ਹੁਣ ਜਦੋਂ ਤਾਰਾ ਸਿੰਘ ਤੇ ਤੋਤਾ ਸਿੰਘ ਗ੍ਰਿਫਤਾਰ ਹੋਏ, ਸਾਧੂ ਸਿੰਘ ਨੇ ਜਦੋਂ ਆਪਣੇ ਬਿਆਨ ਦਿੱਤੇ ਤੇ ਨਾਲ ਦੀ ਨਾਲ ਹੋਰ ਵਿੱਚੋਂ ਕਿਸੇ ਬੰਦੇ ਨੇ ਗੱਦਾਰੀ ਕੀਤੀ, ਹੋਰ ਉਹਨੇ ਕਈ ਸਿੱਖ ਵੀ ਪਕੜਾ ਦਿੱਤੇ। ਭਾਈ ਤਾਰਾ ਸਿੰਘ, ਭਾਈ ਤੋਤਾ ਸਿੰਘ ਇਹ ਵੀ ਪਕੜੇ ਜਾਂਦੇ ਆ, ਭਾਈ ਬੇਲਾ ਸਿੰਘ ਪਕੜਿਆ ਜਾਂਦਾ ਆ। ਹੋਰ ਗੁਰੂ ਕੇ ਸਿੱਖ ਜਿਹੜੇ ਇਸ ਐਕਸ਼ਨ ਦੇ ਵਿੱਚ ਸ਼ਾਮਲ ਸੀਗੇ, ਉਹ ਸਾਰੇ ਪਕੜੇ ਜਾਂਦੇ ਆ। ਹੁਣ ਜਿਨ੍ਹਾਂ ਦੇ ਬਾਬਤ, ਜਿਨ੍ਹਾਂ ਦੇ ਲਈ ਸਬੂਤ ਮਿਲਦੇ ਰਹੇ, ਉਹਨਾਂ ਨੂੰ ਸਜ਼ਾਵਾਂ ਵੱਧ ਅਦਾਲਤ ਵੱਲੋਂ ਸੁਣਾਈਆਂ ਗਈਆਂ। ਜਿਨ੍ਹਾਂ ਦੇ ਖਿਲਾਫ ਕੋਈ ਸਬੂਤ ਨਹੀਂ ਮਿਲਿਆ, ਉਹਨਾਂ ਨੂੰ ਬਰੀ ਕੀਤਾ ਗਿਆ ਆ। ਜਿਨ੍ਹਾਂ ਨੇ ਗੱਦਾਰੀਆਂ ਕੀਤੀਆਂ ਸੀਗੀਆਂ ਕਿ ਵਿੱਚ ਰਹਿ ਕੇ ਸੂਹ ਦਿੱਤੀ ਹੈ, ਉਹਨਾਂ ਨੂੰ ਵੀ ਬਰੀ ਕਰਾਰ ਦਿੱਤਾ ਜਾਂਦਾ ਹੈ। ਇਹ ਜਿਹੜੀਆਂ ਸਾਰੀਆਂ ਸਜ਼ਾਵਾਂ ਸਿੱਖਾਂ ਨੂੰ ਸੁਣਾਈਆਂ ਜਾਂਦੀਆਂ, ਤੋਤਾ ਸਿੰਘ ਜੀ ਨੂੰ, ਤਾਰਾ ਸਿੰਘ ਜੀ ਉਹਨਾਂ ਨੂੰ, ਗੱਜਣ ਸਿੰਘ ਉਹਨਾਂ ਨੂੰ ਜੀ ਨੂੰ, ਗੁਰੂ ਕੇ ਸਿੱਖ ਹੋਰ ਪਿਆਰ ਕਰਨ ਵਾਲੇ, ਇਸ ਰਾਹ ਤੇ ਤੁਰਨ ਵਾਲੇ, ਇਹ ਸਾਰੀਆਂ ਸਜ਼ਾਵਾਂ ਅੱਜ ਦੇ ਦਿਨ, ਕਿਉਂਕਿ ਇਹਨਾਂ ਦੇ ਉੱਤੇ 8 ਨਵੰਬਰ 1921 ਨੂੰ ਕੇਸ ਬਣਦਾ ਆ ਤੇ ਅੱਜ ਦੇ ਦਿਨ 18 ਮਈ 1922 ਈਸਵੀ ਨੂੰ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ ਕਿ ਤੁਸੀਂ ਮਿਸਟਰ ਕਿੰਗ ਨੂੰ, ਤੁਸੀਂ ਵੱਡੇ ਅਫਸਰ ਬੋਰਿੰਗ ਨੂੰ ਮਾਰਨ ਦੇ ਵਾਸਤੇ ਇੱਕ ਵਿਉਂਤ ਘੜੀ ਹੈ, ਇੱਕ ਸਾਜ਼ਿਸ਼ ਘੜੀ ਹੈ ਤੇ ਇਹ ਅਦਾਲਤ ਵੱਲੋਂ ਤੁਹਾਨੂੰ ਬਣਦੀਆਂ ਸਜ਼ਾਵਾਂ ਦਿੱਤੀਆਂ ਜਾਂਦੀਆਂ ਆ। ਕਿਸੇ ਨੂੰ 5 ਸਾਲ ਦੀ ਸਜ਼ਾ ਨਾਲ ਜੁਰਮਾਨਾ, ਕਿਸੇ ਨੂੰ 4 ਸਾਲ ਦੀ ਸਜ਼ਾ ਨਾਲ ਜੁਰਮਾਨਾ। ਇੱਦਾਂ ਦੀਆਂ ਸਜ਼ਾਵਾਂ ਅੱਜ ਦੇ ਦਿਨ ਬੱਬਰ ਅਕਾਲੀ ਦੇ ਜਥੇ ਨੂੰ ਦਿੱਤੀਆਂ ਗਈਆਂ। ਕਿਉਂ? ਕਿਉਂਕਿ ਉਹਨਾਂ ਜਥੇਦਾਰਾਂ ਨੇ, ਉਹਨਾਂ ਗੁਰੂ ਕੇ ਪਿਆਰਿਆਂ ਨੇ ਸਿਰਫ ਤੇ ਸਿਰਫ ਨਨਕਾਣਾ ਸਾਹਿਬ ਦੇ ਅੰਦਰ ਨਰੈਣੂ ਮਹੰਤ ਦਾ ਸਾਥ ਦੇਣ ਵਾਲੇ ਅਫਸਰ ਅਤੇ ਜਿਹੜੇ ਸਾਡੇ ਆਗੂ ਸੀਗੇ, ਜਿਨ੍ਹਾਂ ਨੇ ਨਰੈਣੂ ਮਹੰਤ ਦਾ ਸਾਥ ਦਿੱਤਾ ਆ, ਉਹਨਾਂ ਨੂੰ ਸੋਧਾ ਲਾਉਣ ਦੀ ਵਿਉਂਤ ਘੜੀ ਸੀ। ਇਸ ਗੱਲ ਕਰਕੇ ਬੱਬਰ ਅਕਾਲੀ ਜਥੇ ਨੂੰ, ਉਹਨਾਂ ਦੇ ਵਿੱਚੋਂ ਗੁਰੂ ਕੇ ਸਿੱਖਾਂ ਨੂੰ 18 ਮਈ 1922 ਈਸਵੀ ਨੂੰ ਅਦਾਲਤ ਵੱਲੋਂ ਸਜ਼ਾਵਾਂ ਸੁਣਾਈਆਂ ਜਾਂਦੀਆਂ ਆ। ਸੋ ਫੇਰ ਮੈਂ ਬੇਨਤੀ ਕਰਾਂਗਾ ਸੰਗਤ ਜੀ ਆਪ ਜੀ ਨੂੰ, ਤੁਸੀਂ ਇਹ ਸਾਰਾ ਇਤਿਹਾਸ ਜੇ ਪੜ੍ਹਨਾ ਵੀ ਹੋਵੇ ਨਾ ਜੀ, ਡਾਕਟਰ ਹਰਜਿੰਦਰ ਸਿੰਘ ਦਲਗੀਰ ਉਹਨਾਂ ਨੇ ਸਾਰਾ ਇਤਿਹਾਸ ਬਾ ਤਰੀਕ ਦੇ ਨਾਲ ਸਾਰਾ ਇਤਿਹਾਸ ਲਿਖਿਆ ਕਿ ਅੱਜ ਆਹ ਤਰੀਕ ਹੈ, ਉਹਦਾ ਆਹ ਇਤਿਹਾਸ ਹੈ। ਇੱਕ ਦਿਨ ਦੇ ਵਿੱਚ ਉਹਨਾਂ ਨੇ 4-4 5-5 ਇਤਿਹਾਸਿਕ ਘਟਨਾਵਾਂ ਲਿਖੀਆਂ ਆ। ਸੋ ਜ਼ਰੂਰ ਆਪਣੇ ਬੱਚਿਆਂ ਨੂੰ ਇਹ ਇਤਿਹਾਸ ਦੇ ਪੰਨੇ ਸੁਣਾਓ, ਆਪ ਵੀ ਸੁਣੋ, ਤਾਂ ਕਿ ਤੁਹਾਡੇ ਜੀਵਨ ਦੇ ਅੰਦਰ ਸਿੱਖੀ ਪ੍ਰਤੀ ਪਿਆਰ ਪੈਦਾ ਹੋ ਸਕੇ, ਗੁਰੂ ਪ੍ਰਤੀ ਪਿਆਰ ਪੈਦਾ ਹੋ ਸਕੇ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।